ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ ਤੇ ਤੁਸੀਂ ਦੇਖ ਰਹੇ ਹੋ dee4unews। ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ 'ਚ ਤੁਹਾਡਾ ਸਵਾਗਤ ਹੈ। ਇੱਕ ਵਾਰ ਫੇਰ ਤੁਹਾਡੇ ਸਾਹਮਣੇ ਇੰਪਰੂਵਮੈਂਟ ਟਰਸਟ ਦਾ ਘੁਟਾਲਾ ਲੈ ਕੇ ਹਾਜ਼ਰ ਹਾਂ। ਕਿਸ ਤਰ੍ਹਾਂ ਅਫਸਰ ਮਿਲ ਕੇ ਠੇਕੇਦਾਰਾਂ ਦੇ ਨਾਲ ਜਾਲੀ ਫਰਮਾਂ ਬਣਾ ਰਹੇ ਨੇ ਤੇ ਇੰਪਰੂਵਮੈਂਟ ਟਰਸਟ ਨੂੰ ਲੁੱਟੀ ਜਾ ਰਹੇ ਨੇ, ਤੇ ਪੰਜਾਬ ਕਰਜ਼ਦਾਰ ਨਾ ਹੋਵੇ ਤੇ ਹੋਰ ਕੀ ਹੋਵੇ? ਅਸੀਂ ਤੇ ਪਹਿਲੇ ਵੀ ਕਈ ਵਾਰੀ ਕਹਿ ਚੁੱਕੇ ਹਾਂ ਵੀ ਅਸਲ ਚੋਰ ਜਿਹੜੇ ਹੈ ਉਹ ਨਾ ਐਮਐਲਏ ਹੈ, ਨਾ ਮੰਤਰੀ ਹੈ ਤੇ ਨਾ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਹੈ। ਇਹ ਅਫਸਰ ਨੇ ਜਿਹੜੇ ਕਿ ਉਹਨਾਂ ਨੂੰ ਸਾਰੇ ਰਾਹ ਦੱਸਦੇ ਨੇ। 68 ਫਰਮਾਂ, ਤੁਸੀਂ ਵੀ ਜਾਣ ਕੇ ਹੈਰਾਨ ਹੋਵੋਗੇ, ਜਾਲੀ ਬਣੀਆਂ ਹੋਈਆਂ ਕਿ ਜਿਹੜੇ ਨੌ ਸਿੱਖੀਏ ਨੇ ਉਹਨਾਂ ਨੂੰ ਹੀ ਕੰਮ ਅਲਾਟ ਕਰ ਦਿੱਤਾ ਜਾਂਦਾ ਹੈ। ਬਹੁਤ ਵੱਡੇ ਵੱਡੇ ਪ੍ਰੋਜੈਕਟ ਹੁੰਦੇ ਨੇ, ਕਈ ਵਾਰੀ ਪੁਲ ਵੀ ਬਣਨੇ ਹੁੰਦੇ ਨੇ, ਤੇ ਉਹਨਾਂ ਨੌ ਸਿੱਖੀਆਂ ਨੂੰ ਜੇ ਅਸੀਂ ਪਬਲਿਕ ਦੇ ਯੂਜ਼ ਕਰਨ ਵਾਸਤੇ ਜਿਹੜੀਆਂ ਚੀਜ਼ਾਂ ਬਣੀਆਂ ਉਹਨਾਂ ਦਾ ਕੰਮ ਅਲਾਟ ਕਰ ਦਈਏ, ਜਿਨ੍ਹਾਂ ਨੇ ਜਾਂ ਤੇ ਕਦੀ ਮਨਿਆਰੀ ਦਾ ਕੰਮ ਕੀਤਾ ਹੈ ਜਾਂ ਫਿਰ ਕਰਿਆਨੇ ਦਾ ਕੰਮ ਕੀਤਾ ਹੈ ਜਾਂ ਕਦੀ ਠੇਲਾ ਚਲਾਇਆ, ਉਹ ਬੰਦਿਆਂ ਨੂੰ ਠੇਕੇਦਾਰ ਬਣਾ ਦਿੱਤਾ ਗਿਆ। ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਚਾਰ ਕੈਟਾਗਰੀਆਂ ਹੁੰਦੀਆਂ ਠੇਕੇਦਾਰਾਂ ਦੀਆਂ ਤੇ ਹਰ ਠੇਕੇਦਾਰ ਵਾਸਤੇ ਸਪੈਸੀਫਿਕੇਸ਼ਨ ਸਰਕਾਰ ਵੱਲੋਂ ਕੋਈ ਨਿਯਮ ਜਿਹੜੇ ਉਹ ਬਣਾ ਕੇ ਰੱਖੇ ਗਏ ਨੇ। ਹੁਣ ਰਟਿਆ ਰਟਾਇਆ ਜਵਾਬ ਅਫਸਰਾਂ ਕੋਲੋਂ ਇਹ ਹੁੰਦਾ ਵੀ ਸਾਡੇ ਤੇ ਜੀ ਚੇਅਰਮੈਨ ਪ੍ਰੈਸ਼ਰ ਪਾਉਂਦਾ ਸੀ। ਉਹ ਤੁਹਾਨੂੰ ਤਨਖਾਹ ਬੰਦਾ ਪੁੱਛੇ ਚੇਅਰਮੈਨ ਦਿੰਦਾ ਕਿ ਸਰਕਾਰ ਦਿੰਦੀ ਏ? ਤੁਹਾਨੂੰ ਤਨਖਾਹਾਂ ਮਿਲਦੀਆਂ ਜਨਤਾ ਦੇ ਦਿੱਤੇ ਟੈਕਸ ਦੇ ਪੈਸੇ ਤੋਂ। ਅਸੀਂ ਤਾਂ ਵਾਰ-ਵਾਰ ਕਹਿੰਦੇ ਆ ਵੀ ਜੇ ਈਡੀ ਇਹਨਾਂ ਦੀ ਜਾਂਚ ਕਰੇ ਨਾ ਤੇ ਇਹਨਾਂ ਕੋਲੋਂ ਕਰੋੜਾਂ ਰੁਪਏ ਦੀ ਸੰਪਤੀ ਜਿਹੜੀ ਏ ਉਹ ਮਿਲ ਜਾਏਗੀ। ਕੰਮ ਹੁੰਦੇ ਨਹੀਂ ਤੇ ਬਿੱਲ ਬਣ ਬਣ ਕੇ ਜਾਈ ਜਾਂਦੇ ਨੇ। ਉਹ ਦਲੇਰੀ ਪਿੰਡ ਦਾ ਕੰਮ ਵੇਖ ਲਓ, ਸਾਬਕਾ ਚੇਅਰਮੈਨ ਦਮਨਦੀਪ ਸਿੰਘ ਰੋਲਾ ਪਾ ਪਾ ਕੇ ਥੱਕ ਗਿਆ ਵੀ ਮੈਂ ਆਪਣੇ ਪਿੰਡ ਦੇ ਵਿੱਚ ਕਰੋੜਾਂ ਰੁਪਏ ਦਾ ਕੰਮ ਅਲਾਟ ਕਰਾਇਆ ਸੀ, ਉੱਥੇ ਕੰਮ ਕੋਈ ਨਹੀਂ ਹੋਇਆ, ਐਮਬੀ ਬਣ ਗਈ, ਬਿੱਲ ਪਾਸ ਹੋਣ ਵਾਸਤੇ ਆ ਗਏ। ਪਰ ਹੈ ਕਿਤੇ ਇਹਨਾਂ ਢੀਠ ਅਫਸਰਾਂ ਨੂੰ ਜਾਂ ਉੱਥੇ ਬੈਠੇ ਜਿਹੜੇ ਹੋਰ ਅਧਿਕਾਰੀ ਨੇ ਉਹਨਾਂ ਨੂੰ ਕਿਸੇ ਦੀ ਸ਼ਰਮ ਹੋਵੇ ਵੀ ਕਿਸੇ ਤੇ ਪਰਚਾ ਹੀ ਦਰਜ ਕਰਾ ਦਈਏ, ਕੋਈ ਪੈਸਾ ਜਿਹੜਾ ਵਸੂਲਿਆ ਗਿਆ, ਜਿਹੜਾ ਲੁੱਟ-ਲੁੱਟ ਕੇ ਖਾ ਗਏ ਨੇ, ਉਹ ਪੈਸੇ ਨੂੰ ਹੀ ਵਸੂਲਿਆ ਜਾਵੇ।
ਰੱਬ ਹੁਣ ਤੇ ਕੱਟੜ ਇਮਾਨਦਾਰ ਸਰਕਾਰ ਦੇ ਸਿਰਫ ਮੁੱਖ ਮੰਤਰੀ ਕੋਲ ਹੀ ਸਾਨੂੰ ਆਸ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਵੱਲ ਕੋਈ ਧਿਆਨ ਦੇਣਗੇ ਤੇ ਸ਼ਾਇਦ ਫਿਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਕੋਈ ਕਦਮ ਅੱਗੇ ਜਾਇਆ ਜਾਏ। ਸਾਡੇ ਨਾਲ ਨੇ ਸਾਡੇ ਐਕਸਪਰਟ ਰਾਕੇਸ਼ ਸ਼ਰਮਾ। ਸ਼ਰਮਾ ਜੀ ਨਮਸਕਾਰ।
ਨਮਸਕਾਰ ਭੰਡਾਰੀ ਸਾਹਿਬ।
ਸ਼ਰਮਾ ਜੀ, ਦੇਖੋ ਕਿਸ ਤਰ੍ਹਾਂ ਇਹ ਮਤਲਬ ਕਹਿੰਦੇ ਨਾ ਵੀ ਚੋਰ ਕੁੱਤੀ ਰਲੇ ਨੇ। ਮੈਨੂੰ ਕਹਿਣ ਲੱਗਿਆ ਵੇਖੋ ਇੱਕ ਸ਼ਬਦ ਵਰਤਣਾ ਤਾਂ ਨਹੀਂ ਚਾਹੀਦਾ, ਅੰਧੇਰ ਨਗਰੀ ਚੌਪਟ ਰਾਜਾ, ਕਹਿੰਦੇ ਟਕੇ ਸਿਰ ਭਾਜੀ ਤੇ ਟਕੇ ਸਿਰ ਖਾਜਾ, ਵੀ ਉਹੀ ਚੀਜ਼ ਕਹਿੰਦੇ ਵੀ ਟਕੇ ਦੀ ਆ ਤੇ ਜੇ ਸੋਨਾ ਉਹ ਵੀ ਟਕੇ ਦਾ, ਜੋ ਮਰਜ਼ੀ ਲਈ ਜਾ, ਵੀ ਲੁੱਟੀ ਜਾ, ਮੈਨੂੰ ਮੇਰੇ ਪੈਸੇ ਦੇਈ ਜਾ। ਅਸੀਂ ਤੇ ਰਕੇਸ਼ ਜੀ ਅੱਗੇ ਵੀ ਕਈ ਵਾਰੀ ਕਹਿ ਚੁੱਕੇ ਹਾਂ ਵੀ ਜਿੰਨਾ ਪੈਸਾ ਸੜਕਾਂ ਬਣਾਉਣ ਤੇ, ਪਾਰਕ ਬਿਊਟੀਫਿਕੇਸ਼ਨ ਤੇ, ਲਾਈਟਾਂ ਲਾਉਣ ਤੇ ਇਹ ਖਰਚ ਕਰਦੇ ਨਾ ਹਰ ਸਾਲ, ਜੇ ਉਹਦਾ ਹੀ ਆਡਿਟ ਹੋ ਜੇ ਨਾ ਤੇ ਹੁਣ ਤੱਕ ਚਾਂਦੀ ਦੀਆਂ ਸੜਕਾਂ, ਸੋਨੇ ਦੀਆਂ ਸੜਕਾਂ ਇਹ ਬਣ ਜਾਣੀਆਂ ਚਾਹੀਦੀ ਸੀ ਆਜ਼ਾਦ ਮੁਲਕ ਦੇ ਵਿੱਚ। ਤੁਸੀਂ ਵੀ ਇਹ ਦੇਖੋ, ਫਿਰ ਇਹ ਵੀ ਪਤਾ ਲੱਗਿਆ ਵੀ ਇੱਕ ਬੰਦਾ ਇਹੋ ਜਿਹਾ ਵੀ ਹੈਗਾ ਠੇਕੇਦਾਰ ਜਿਹਨੂੰ ਬਣਾਤਾ, ਜਿਹੜਾ ਪਹਿਲੇ ਦੱਸਿਆ ਜਾਂਦਾ ਵੀ ਠੇਕੇਦਾਰ ਆ, ਫਿਰ ਕਹਿੰਦੇ ਉਹ ਬੇਰੋਜ਼ਗਾਰ ਆ, ਫਿਰ ਕਹਿੰਦੇ ਵੀ ਉਹ ਕਰੋੜਪਤੀ ਹੈ, ਅਰਬਪਤੀ ਹੈ। ਇਹ ਕੀ ਹੈ ਰਕੇਸ਼ ਜੀ ਪੂਰਾ ਮਾਮਲਾ, ਕਿਉਂਕਿ ਤੁਸੀਂ ਵੀ ਇਹਦੇ ਤੇ ਬੜੀ ਬਰੀਕੀ ਨਾਲ ਸਟੱਡੀ ਕੀਤੀ ਹੈ।
ਵਾਕਿਆ ਗੱਲ ਠੀਕ ਹੈਗੀ ਆ। ਇਹ ਸਿੱਟ ਜਿਹੜੀ ਵਿਜੀਲੈਂਸ ਦੀ, ਇਹ ਵੀ ਇਹਨਾਂ ਫਰਮਾਂ ਦੀ ਜਾਂਚ ਕਰ ਰਹੀ ਹੈ। ਪਤਾ ਨਹੀਂ ਸਿੱਟ ਇੰਨਾ ਢਿੱਲਾ ਕਿਉਂ ਚੱਲ ਰਹੀ ਆ।
ਜੀ।
ਜਾਂ ਤੇ ਕੰਮ ਜ਼ਿਆਦਾ ਬਹੁਤ ਜ਼ਿਆਦਾ ਸਿੱਟ ਕੋਲ ਵੀ ਸਿੱਟ ਇਹਨੂੰ ਚੰਗੀ ਤਰ੍ਹਾਂ ਨਹੀਂ ਕੰਮ ਕਰ ਰਹੀ, ਕਰ ਪਾ ਰਹੀ।
ਜੀ ਕਰ ਪਾ ਰਹੀ।
ਹੋ ਸਕਦਾ ਮਨਸ਼ਾ ਹੀ ਇਹਨਾਂ ਦੀ ਤੇ ਨਹੀਂ ਸਵਾਲ ਚੁੱਕਦੇ ਸਿੱਟ ਦੀ।
ਜੀ ਜੀ।
ਸਿੱਟ ਦੇ ਜਿਹੜੇ ਅਧਿਕਾਰੀ ਆ ਬਹੁਤ ਵਧੀਆ ਅਧਿਕਾਰੀ ਆ, ਵਧੀਆ ਕੰਮ ਕਰਨਗੇ। ਵੀ ਅਜੇ ਤੱਕ ਤੀਹੀ ਕੋਈ ਅਫਸਰ ਇਨਵੋਲਵ ਕਿਉਂ ਨਹੀਂ ਕੀਤਾ ਇਸ ਕੇਸ ਦੇ ਵਿੱਚ? ਜਿੱਦਾਂ ਤੁਸੀਂ ਦਨੇਰੀ ਦੀ ਗੱਲ ਕੀਤੀ, ਕੰਮ ਹੋਇਆ ਨਹੀਂ, ਐਮਪੀ ਬਣ ਗਈ, ਕਿਉਂ ਨਹੀਂ ਕੇਸ ਰਜਿਸਟਰਡ ਹੋਇਆ?
ਜੀ
ਚੇਅਰਮੈਨ ਸਾਹਿਬ ਨੂੰ ਪਤਾ, ਚੇਅਰਮੈਨ ਸਾਹਿਬ ਦੇ ਇੱਕੋ ਰਟਾ ਰਟਾਇਆ, ਹਾਂ ਹਾਂ ਮੈਂ ਸੁਣਿਆ ਸੀ, ਮੈਂ ਪਤਾ ਕਰਦਾ ਵਾਂ। ਉਹ ਪਤਾ ਕਦੋਂ ਕਰੋਗੇ? ਕੱਟੜ ਮਾਨ ਦਾ ਸਰਕਾਰ, ਭਗਵੰਤ ਮਾਨ ਜੀ ਕਹਿੰਦੇ ਮੈਂ ਲੋਕਾਂ ਦਾ ਇੱਕ ਇੱਕ ਜਿਹਨੇ ਪੈਸਾ ਖਾਧਾ ਕਢਵਾਉਣਾ, ਤੇ ਚੇਅਰਮੈਨ ਸਾਹਿਬ ਤੁਹਾਡੀ ਪਾਲਿਸੀ ਕੋਈ ਵੱਖਰੀ ਆ ਭਗਵੰਤ ਮਾਨ ਜੀ ਤੋਂ? ਤੀ ਵੇਖੋ, ਤੁਹਾਨੂੰ ਏਅਰ ਇੰਡੀਆ ਦਾ ਪਲਾਟ ਦਾ ਦੱਸਿਆ ਸੀਗਾ, ਮੈਂ ਚੰਡੀਗੜ੍ਹ ਗੱਲ ਕਰਕੇ ਇਹ ਹੋ ਨਹੀਂ ਸਕਦਾ, ਮੈਂ ਐਕਸ਼ਨ ਲਊਂਗਾ। ਤੀ ਅੱਜ ਦੁਬਾਰਾ ਦੱਸਿਆ ਸਾਨੂੰ 2 ਦਿਨਾਂ ਬਾਅਦ, 3 ਦਿਨ ਹੋ ਗਏ ਆ ਵੀ ਕਿਉਂ ਨਹੀਂ ਕੀਤਾ ਗਿਆ। ਜੇ ਓਲਡ ਇੰਪਰੂਵਮੈਂਟ ਟਰਸਟ ਦਾ ਦਫ਼ਤਰ ਹੀ ਉਹਨਾਂ ਦੇ ਸੀਲ ਕੀਤਾ, ਐਕਸ਼ਨ ਰਵੀ ਜੀ ਕਹਿੰਦੇ ਮੈਂ ਮਿੰਤੀ ਕਰਕੇ ਆਉਂਗਾ। ਐਕਸ਼ਨ ਰਵੀ ਜੀ ਅਜੇ ਤੱਕ ਨਹੀਂ ਦੱਸਿਆ ਵੀ ਮਿੰਤੀ ਕਰਕੇ ਆਏ, ਕਿੰਨਾ ਵਧਿਆ ਕਿੰਨਾ ਘਟਿਆ, ਕਿਉਂ ਢਾਇਆ ਉਹਨੂੰ ਕਿ ਨਹੀਂ ਢਾਇਆ, ਜੇ ਕਦੋਂ ਕਰਨਗੇ। ਐਸਡੀਓ ਭੁਪੇਸ਼ ਕਹਿੰਦਾ ਸੀ ਔਰ ਸ਼ੁਭਮ ਭੁਪੇਸ਼ ਜੀ ਮੈਂ ਮੌਕਾ ਵੇਖ ਕੇ ਆਉਂਗਾ, ਉਹਨਾਂ ਨੂੰ ਟਾਈਮ ਹੀ ਨਹੀਂ ਮਿਲਣ ਡਿਆ, ਪਤਾ ਨਹੀਂ ਕਿੱਡੇ ਕੁ ਵਿਅਸਤ ਹੈਗੇ ਆ ਵੀ ਇਹ ਮੌਕਾ ਵੇਖਣ ਦਾ। ਇਹ ਸ਼ਿਕਾਇਤਾਂ ਤੇ ਗੌਰ ਹੀ ਨਹੀਂ ਕਰਦੇ। ਇੱਦਾਂ ਇਹਨਾਂ ਨੂੰ ਧੜਾ ਧੜ ਫਰਮਾ ਕਿਉਂ, ਜਿਹੜਾ ਚਾਹ ਵੇਚਣ ਵਾਲਾ, ਕੋਈ ਮਨਿਆਰੀ ਵਾਲਾ, ਭਾਵੇਂ ਕੋਈ ਹੋਰ ਕੰਮ ਕਰਦੇ, ਸਭ ਨੂੰ ਠੇਕੇਦਾਰੀ ਬਣਾਤਾ। ਵੇਖੋ ਠੇਕੇਦਾਰੀ ਦਾ ਜਿਹੜਾ ਕੰਮ ਆ ਬੜਾ ਵਧੀਆ, ਲੋਕਾਂ ਦੇ ਜਾਨ ਮਾਲ ਦੀ ਰੱਖਿਆ ਕਰਨੀ ਆ।
ਤੀ ਸੜਕਾਂ ਬਣਾਉਣੀਆਂ, ਲੋਕਾਂ ਤੁਰਨਾ, ਜੋ ਟੋਏ ਟਿੱਬੇ ਹੋਣਗੇ ਲੋਕਾਂ ਦੇ ਐਕਸੀਡੈਂਟ ਹੋਣੇ ਆ, ਲੋਕਾਂ ਦੀ ਜਾਨ ਖਤਰੇ 'ਚ ਪੈਣੀ ਆ। ਇਹੋ ਜਿਹੇ ਠੇਕੇਦਾਰ ਹੀ ਜਿਹੜੇ ਪੁਲ ਬਣਾਉਂਦੇ ਆ, ਜੇ ਚਾਲੂ ਹੋਣ ਤੋਂ ਪਹਿਲਾਂ ਡਿੱਗ ਪੈਂਦੇ ਆ, ਉਹ ਇਹਨਾਂ ਦੇ ਠੇਕੇਦਾਰ ਹੁੰਦੇ ਆ। ਦੇਖੋ, ਠੇਕੇਦਾਰਾਂ ਦੀ ਹੈਗੀਆਂ ਚਾਰ ਕੈਟਾਗਰੀਆਂ, A category, B category, C ਤੇ ਡੀ।
ਜੀ ਜੀ
ਏ ਵਾਲਾ ਇੱਕ ਟਾਈਮ ਤੇ 5 ਕਰੋੜ ਦੇ ਕੰਮ ਕਰ ਸਕਦਾ ਤੇ ਬੀ ਕੈਟਾਗਰੀ ਵਾਲਾ 2 ਕਰੋੜ ਦੇ, ਸੀ ਕੈਟਾਗਰੀ ਵਾਲਾ 60 ਲੱਖ ਦੇ ਤੇ ਡੀ ਕੈਟਾਗਰੀ ਵਾਲਾ 10 ਲੱਖ ਦੇ।
ਜੀ ਜੀ।
ਫਿਰ ਇਹਨਾਂ ਨੂੰ ਵੇਂਹਦੇ ਵੀ ਕੰਮ ਕਿੱਦਾਂ ਦਾ ਨੇ ਕੀਤਾ, ਜੇ ਤੇ ਵਧੀਆ ਕੀਤਾ ਫਿਰ ਇਹਦੀ ਬਿਡ ਕਪੈਸਿਟੀ ਵੇਖ ਕੇ ਕੰਮ ਵਧਾ ਦਿੰਦੇ ਆ, ਟੈਂਡਰ ਵਧੀਆ ਦੇ ਦਿੰਦੇ, ਕੰਮ ਠੇਕਾ ਹੋਰ ਵੱਧ ਵਧਾ ਸਕਦੇ ਆ। ਪਰ ਇਹ ਤੇ ਬਿਡ ਕਪੈਸਿਟੀ ਤੇ ਵਹਿੰਦਾ ਨਹੀਂ, ਤੇ ਵਹਿੰਦੇ ਵੀ ਨਾਲ ਕੀ ਲੱਗਾ ਟੈਂਡਰ ਦੇ।
ਮਤਲਬ ਪੁਰਾਣੇ ਕੰਮ ਦੇਖ ਕੇ ਦਰਸ਼ਕਾਂ ਨੂੰ ਦੱਸ ਦਈਏ ਵੀ ਪੁਰਾਣੇ ਕੰਮ ਜੇ ਇਹਨੂੰ 5 ਕਰੋੜ ਦੇ ਅਲਾਟ ਹੋਏ ਨੇ, ਜੇ ਉਹਦੇ 'ਚ ਚੰਗੀ ਪਰਫਾਰਮੈਂਸ ਰਹੀ ਹੈ ਤੇ ਫਿਰ ਉਹਦੀ ਹੌਲੀ ਹੌਲੀ ਕਰਕੇ ਬਿਡ ਕਪੈਸਿਟੀ ਵੱਧਦੀ ਰਹਿੰਦੀ ਹੈ। ਪਰ ਰਕੇਸ਼ ਜੀ, ਸਵਾਲ ਤੇ ਇੱਥੇ ਆ ਵੀ 125 ਕਰੋੜ ਰੁਪਇਆ ਸਮਾਰਟ ਰੋਡ ਤੇ ਲਾਤਾ, ਆਊਟਰ ਰੋਡ ਤੇ ਕਿੱਥੇ ਲੱਗੇ ਉਹ 125 ਕਰੋੜ ਰੁਪਇਆ?
ਕੋਈ ਇਹ ਇਦਾਂ ਹੀ ਨਹੀਂ,
ਸਾਰਾ ਖਾ ਕੇ। ਵੇਖੋ, ਇਹਨਾਂ ਦੇ ਢਿੱਡ ਪਤਾ ਨਹੀਂ ਇਹਨਾਂ ਨੂੰ ਲੋਹੇ ਦੇ ਨੇ, ਰੇਤ ਆ ਜਾਵਾਂ, ਬਜਰੀ ਆ ਜਾਵਾਂ, ਸੜਕਾਂ ਆ ਜਾਵਾਂ, ਲਾਈਟਾਂ ਆ ਜਾਵਾਂ, ਹਰ ਚੀਜ਼ ਇਹਨਾਂ ਨੂੰ ਰਕੇਸ਼ ਜੀ ਹਜਮ ਹੋ ਜਾਂਦੀ ਜੇ।
30 ਘੱਟੋ ਘੱਟ ਅੱਧੇ ਲਾ ਦਿਓ।
ਹੁਣ ਰਕੇਸ਼ ਜੀ, ਮੇਰੇ ਖਿਆਲ ਨਾਲ ਵੀ ਇੱਕ ਕਹਿੰਦੇ ਵੀ ਇੱਕ ਜਿਹੜਾ ਇਹ ਪਰਫਾਰਮਾ ਵੀ ਹੈ ਨਾ ਜੀ, ਕਹਿੰਦੇ ਵੀ ਉਹ ਬੰਦੇ ਨੂੰ ਭਰਨ ਲੱਗਿਆ ਆਮ ਬੰਦਾ ਤੇ ਭਰ ਨਹੀਂ ਸਕਦਾ, ਤੇ ਇੱਥੇ ਤੇ ਐਸ
ਬਹੁਤ ਚੰਗੀ ਫਰਮ ਭਰਨ ਵਾਲਿਆਂ ਨੂੰ ਜਿਹੜੇ ਵਧੀਆ, ਜਿਨ੍ਹਾਂ ਕੋਲ ਸਾਰਾ ਸਮਾਨ ਸਾਜੋ ਸਮਾਨ ਆ ਜਿਹੜਾ ਫਰਮ ਬਣਾਉਣ ਵਾਸਤੇ, ਉਹਨਾਂ ਦੇ ਪਸੀਨੇ ਛੁੱਟ ਜਾਂਦੇ ਜਿੰਨੀਆਂ ਕੰਡੀਸ਼ਨਾਂ।
ਜੀ
ਇੱਥੇ ਤੇ ਕੀ ਕੀਤਾ, ਇੱਕ ਆਧਾਰ ਕਾਰਡ ਲਿਆ, ਕਿ GST number ਲਿਆ, ਚੱਲ ਤੇਰੀ ਫਰਮ ਰਜਿਸਟਰਡ, ਚੱਲ ਤੇਰੀ ਫਰਮ ਰਜਿਸਟਰਡ, ਦੇ ਕੰਮ ਇਹਨੂੰ ਕਰੋੜਾਂ ਦੇ ਕੰਮ ਹੀ ਦੇ ਦਿੱਤੇ।
ਜੀ
ਵੇਖੋ, ਆਂਦੇ ਵੀ ਠੇਕੇਦਾਰ ਬਣਨ ਵਾਸਤੇ ਜਿਹੜੀ ਸ਼ਰਤਾਂ ਹੁੰਦੀਆਂ ਉਹ 'ਚ ਮੈਂ ਕੁਛ ਮੋਟੀਆਂ ਮੋਟੀਆਂ ਦੱਸਣ ਲੱਗਾ ਜਿਹੜੇ ਰੂਲ ਹੈਗੇ ਆ।
ਜੀ ਜੀ ਜੀ
ਇੱਕ ਤੇ ਪਹਿਲਾਂ ਨੂੰ ਦੇਣਾ ਨੂੰ ਬੈਂਕ ਗਰੰਟੀ ਚਾਹੀਦੀ ਆ, ਫਿਰ ਪਿਛੋਕੜ ਵਿੱਚ ਉਹਨੇ ਜਿਹੜੇ ਕੰਮ ਕੀਤੇ ਆ ਉਹਨਾਂ ਦਾ ਵੇਰਵਾ ਚਾਹੀਦਾ, ਚਾਹੀਦਾ ਤੇ ਘੱਟੋ ਘੱਟ 3 ਕੰਮ ਹੋਣੇ ਚਾਹੀਦੇ ਵੀ 50 ਲੱਖ ਤੋਂ ਉੱਪਰ।
ਜੀ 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 ਜੀ
ਸਟਾਫ ਚਾਹੀਦਾ ਜਿਹੜਾ ਵੱਡੇ ਕੰਮ ਲੈਣੇ, ਸਟਾਫ ਚਾਹੀਦਾ, ਪਰਮਾਨੈਂਟ ਡਿਪਲੋਮਾ ਹੋਲਡਰ ਇੰਜੀਨੀਅਰ ਜੇਈ ਰੱਖਣੇ ਚਾਹੀਦੇ ਉਹਨੂੰ ਆਪਣੀ ਫਰਮ ਦਾ ਇੱਕ ਐਡਰੈਸ ਚਾਹੀਦਾ, ਪਰਮਾਨੈਂਟ ਜੇਈ ਚਾਹੀਦਾ, ਜਿੰਨੇ ਆ ਡਿਗਰੀ ਹੋਲਡਰ ਬੰਦੇ ਚਾਹੀਦੇ ਜਿੰਨੇ ਕੁ ਹੈਗੇ ਆ, ਕਿ ਕੰਪਿਊਟਰ ਚਲਾਉਣ ਵਾਲਾ ਚਲਾਈਦਾ ਜੋ ਵੀ ਰੱਖਿਆ।
ਜੀ ਜੀ।
ਫਿਰ ਲੋ ਕੈਟਾਗਰੀ ਠੇਕੇਦਾਰ ਵਾਸਤੇ ਵੀ ਘੱਟੋ ਘੱਟ ਪਰਮਾਨੈਂਟ ਨਹੀਂ ਤੇ ਪਾਰਟ ਟਾਈਮ ਸਟਾਫ ਰੱਖਿਆ ਹੋਇਆ ਉਹਨੇ,
ਮਤਲਬ ਪ੍ਰੋਪਰ ਇੱਕ ਆਫਿਸ ਚਾਹੀਦਾ ਉਹਨਾਂ ਦਾ, ਵੀ ਇਹ ਨਹੀਂ ਵੀ ਸੜਕ ਤੋਂ ਉੱਠੇ ਵੀ ਕਿਸੇ ਮੰਤਰੀ ਐਮਐਲਏ ਦੇ ਘਰ ਬੈਠੇ ਰਹੇ।
ਤੇ ਜਿੱਥੇ ਮਰਜ਼ੀ ਚਲਾਤੇ। ਫਿਰ ਵੇਖੋ, ਜਿੰਨੇ ਦੀ ਮੁਲਾਜ਼ਮ ਰੱਖੇ ਆ ਉਹਦਾ ESI card ਬਣਨੇ ਚਾਹੀਦੇ ਆ, ਮਜ਼ਦੂਰੀ ਆ ਨਾ ਸਾਰੇ, ਤੇ PF ਕੱਟਣਾ ਚਾਹੀਦਾ, ਕੱਟਦੇ ਆ ਤੇ ਵੇਖਿਆ ਜੇ ਤੁਹਾਨੂੰ ਕੋਈ ਕਾਗਜ਼ ਉਹਨਾਂ ਜਮ੍ਹਾਂ ਕਰਾਏ ਆ।
ਜੀ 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 ਜੀ
ਫਿਰ ਘੱਟੋ ਘੱਟ ਤੇ 3 ਸਾਲ ਦਾ ਤਜਰਬਾ ਚਾਹੀਦਾ, RMC plant ਨਾਲ ਐਗਰੀਮੈਂਟ ਹੋਣਾ ਚਾਹੀਦਾ ਉਹਦਾ, ਠੇਕੇਦਾਰ ਕੋਲ ਸਹੀ ਮਾਤਰਾ ਵਿੱਚ ਵਾਈਬ੍ਰੇਟਰ ਮਸ਼ੀਨਰੀ ਪ੍ਰੋਪਰ ਹੋਣੀ ਚਾਹੀਦੀ ਆ, ਪੈਂਪਰਿੰਗ ਐਂਡ ਕਿਉਰਿੰਗ ਮਸ਼ੀਨਰੀ ਸਹੀ ਮਾਤਰਾ ਵਿੱਚ ਹੋਣੀ ਚਾਹੀਦੀ ਆ, ਟਰੈਕਟਰ ਐਂਡ ਟਰਾਲੀ ਆਪਣਾ ਹੋਣਾ ਚਾਹੀਦਾ, ਇੱਕ ਵਾਟਰ ਟੈਂਕਰ ਹੋਣਾ ਚਾਹੀਦਾ, ਕੰਕਰੀਟ ਮਿਕਸਰ ਹੋਣਾ ਚਾਹੀਦਾ।
ਜੀ। ਜੀ
ਇਹ ਮਾਮੂਲੀ ਠੇਕੇਦਾਰ ਦੇ ਆਮ ਬੰਦੇ ਉਹਨਾਂ ਵਾਸਤੇ ਆ, ਵੱਡਿਆਂ ਕੋਲ ਤੇ ਆਪਣੇ RMC plant ਹੁੰਦੇ ਆ ਨਾ। ਤੇ ਜਿਹੜੇ ਬਿਲਡਿੰਗਾਂ ਬਣਾਉਂਦੇ ਆ ਉਹਦੇ ਕੋਲ ਘੱਟੋ ਘੱਟ ਮਾੜੇ ਮਾੜੇ ਕੋਲ ਵੀ ਨਾ ਸਟੀਲ ਦੀ ਸ਼ਟਰਿੰਗ ਹੋਣੀ ਚਾਹੀਦੀ ਹੈ ਮਿਨੀਮਮ 1000 ਸਕੁਏਅਰ ਫੁੱਟ ਵੀ, ਤਾਂ ਕਿ ਉਹ ਬਣਾ ਸਕੇ।
ਜੀ,
ਤੇ ਜਿਹੜੇ ਰੋਡਾਂ ਦੇ ਠੇਕੇਦਾਰ ਆ, ਉਹਨਾਂ ਕੋਲ ਵੀ ਸਮੂਥ ਵੀਲ ਰੋਲਰ ਦੋ ਚਾਹੀਦੇ ਆ, ਇੱਕ ਵਾਈਬ੍ਰੇਟਰ ਰੋਲਰ ਚਾਹੀਦਾ, ਇੱਕ ਕੰਪਿਊਟਰਾਈਜ਼ਡ ਹੋਟ ਮਿਕਸ ਪਲਾਂਟ ਚਾਹੀਦਾ, ਇੱਕ ਪੇਵਰ ਫਿਨਿਸ਼ਰ ਚਾਹੀਦਾ, ਇੱਕ ਵਾਟਰ ਟੈਂਕਰ ਚਾਹੀਦਾ, ਇੱਕ ਬਿਸ਼ੂਮੈਨ ਸਪਰੇਅਰ ਚਾਹੀਦਾ, ਤਿੰਨ ਟਿੱਪਰ ਚਾਹੀਦੇ ਆ, ਇੱਕ ਏਅਰ ਕੰਪਰੈਸਰ ਚਾਹੀਦਾ, ਇੱਕ ਫਰੰਟ ਲੋਡਰ ਚਾਹੀਦਾ ਵਾ, ਫਰੰਟ ਐਂਡ ਲੋਡਰ ਚਾਹੀਦਾ, ਇੱਕ ਵੈਲ ਇਕਵਿਪਡ ਲੇਬਰ ਟਰਾਲੀ ਚਾਹੀਦੀ ਆ।
ਜੀ ਜੀ
ਵੇਖੋ ਕਿ ਕੋਈ ਵੀ ਇਹਨਾਂ ਦੇ ਵਿੱਚੋਂ ਮੈਕਸਿਮਮ ਆ ਕੋਈ 5-10 ਬੰਦੇ ਆ ਜਿਹੜੇ ਇੱਕ ਸ਼ਰਤਾਂ ਪੂਰੀਆਂ, 10 ਹੋਣਗੇ, 15 ਹੋਣਗੇ, ਬਾਕੀ ਸਭ ਮਾਤਾ ਦੇ ਮਾਲ ਜੇ, ਕੁਛ ਨਹੀਂ ਇਹਨਾਂ ਕੋਲ ਹੈਗਾ। ਅਸੀਂ ਰੋਜ਼ ਇੱਕ ਇੱਕ ਫਰਮ ਨੂੰ ਕਿੱਦਾਂ ਟੈਂਡਰ ਉਹਨੇ ਲਾ ਕੇ ਕਿੱਦਾਂ ਰਜਿਸਟਰ ਹੋਇਆ, ਕਿੱਦਾਂ ਬਣਿਆ ਗਿਆ, ਉਹ ਸਾਰਾ ਦੱਸਿਆ ਕਰਾਂਗੇ। ਹੁਣ ਇੱਕ ਠੇਕੇਦਾਰ ਆ, ਉਹ ਆਂਦੇ ਆ ਵੀ ਉਹਨੂੰ ਕੀ ਕੀਤਾ ਗਿਆ ਪਹਿਲਾਂ, ਵੀ ਪਹਿਲਾਂ ਤੇ ਉਹਨੂੰ ਠੇਕੇਦਾਰ ਬਣਾਤਾ ਗਿਆ ਬੰਦੇ ਨੂੰ, ਪੰਜਾਬ ਬਿਲਡਰ ਦਾ ਨਾਲ ਫਰਮ ਰਜਿਸਟਰਡ ਕਰਤੀ ਗਈ।
ਜੀ ਜੀ ਜੀ
ਫਿਰ ਉਸੇ ਬੰਦੇ ਨੂੰ ਬੇਰੋਜ਼ਗਾਰ ਸਾਬਤ ਕਰਕੇ ਉਹਨੂੰ ਇੱਕ ਬੂਥ ਵੀ ਦੇ ਦਿੱਤਾ ਗਿਆ, ਬੂਥ ਦੇ ਦਿੱਤਾ ਆਨੰਦ ਪਾਰਕ ਦੇ ਵਿੱਚ ਵੀ ਕਰ ਲਾ ਕੰਮ।
ਜੀ ਜੀ।
ਮਗਰੋਂ ਇੱਕ ਉਹਦੇ ਨਾਂ ਤੇ ਪਲਾਟ ਵੀ ਰਜਿਸਟਰਡ ਹੋ ਗਿਆ। ਫਿਰ ਇੱਕ ਉਹਨੂੰ ਇੱਦਾਂ ਦਾ ਕੰਮ ਦਿੱਤਾ ਗਿਆ ਉਹ ਬੰਦੇ ਨੂੰ ਵੀ ਜਿਹੜਾ ਉਹਨੇ ਕੀਤਾ ਕਿ ਨਹੀਂ, ਪਰ ਜਿਹਨੇ ਫਾਰਮ ਭਰਿਆ ਟਰਸਟ ਦੇ ਬੰਦੇ ਨੇ, ਉਹਨੇ ਐਡਰੈਸ ਆਪਣਾ ਹੀ ਦੇ ਦਿੱਤਾ, ਮੇਨ ਐਡਰੈਸ ਆਪਣਾ ਹੀ ਪਾਤਾ।
ਕਹਿੰਦੇ ਉਹ ਬੇਲਦਾਰ ਆ ਤੇ ਸਾਰੇ ਠੇਕੇਦਾਰਾਂ ਦੇ ਟੈਂਡਰ ਕਹਿੰਦੇ ਉਹ ਹੀ ਭਰਦਾ।
ਆਂਦੇ ਵੀ ਆਪਣਾ ਹੀ ਆਪਣਾ ਹੀ ਪਾਤਾ ਉਹਨੇ।
ਚਲੋ ਕੀ ਗੱਲ, ਸਾਡੇ ਕੋਲ ਕਾਗਜ਼ ਸਾਰੇ ਮੌਜੂਦ ਨੇ।
ਫਿਰ ਵੇਖੋ ਆਂਦੇ ਵੀ ਸੀ ਕਲਾਸ ਆ ਬੰਦਾ ਇੱਕ ਠੇਕੇਦਾਰ, ਐਸਐਸ ਕੰਸਟਰਕਸ਼ਨ ਆ, ਤੇ ਉਹਨੂੰ 3 ਮਹੀਨੇ ਬਾਅਦ ਇਹਦੇ ਬੀ ਕਲਾਸ ਬਣਾਤਾ ਗਿਆ ਤੇ 1.5-2 ਕਰੋੜ ਦੇ ਕੰਮ ਵੀ ਉਹਨੂੰ ਦੇ ਦਿੱਤੇ ਗਏ। ਇੱਦਾਂ ਹੀ ਓਂਕਾਰ ਇੰਟਰਪ੍ਰਾਈਜ਼ਸ ਆ, ਅਜੇ ਪਾਲ ਐਂਡ ਕੰਪਨੀ ਆ। ਜਿੱਦਾਂ ਉਹਨਾਂ ਜਿਹੜੇ ਆ ਪੁੱਛਣ ਦੇ ਵੀ ਕਿਹੜੇ ਫਰਮਾਂ ਜਿਹੜੇ ਨਹੀਂ ਪੂਰੇ ਕਰਦੇ ਆ, ਚੇਅਰਮੈਨ ਸਾਹਿਬ ਕਹਿੰਦੇ ਉਹਨਾਂ ਕੋਲ ਨੋਟ ਕਰ ਲਓ, ਅਸੀਂ ਤਾਂ ਥੋੜ੍ਹੀਆਂ ਜਿਹੀ ਬੋਲਣ ਲੱਗੇ ਆ।
ਰਕੇਸ਼ ਜੀ, ਰਕੇਸ਼ ਜੀ, ਇਹ ਨਾ ਇਹ ਕਹਾਵਤਾਂ ਸ਼ਹਿਰ ਦੀਆਂ ਸਾਰੀਆਂ ਜਿਹੜੀਆਂ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਦੇ ਉੱਤੇ ਹੀ ਸਾਬਤ ਹੁੰਦੀਆਂ। ਕਹਿੰਦੇ ਨੇ ਵੀ ਕਹਾਵਤ ਪੁਰਾਣੀ ਵੀ ਹੈ ਵੀ ਅੰਨੀ ਪੀਹੇ ਤੇ ਕੁੱਤਾ ਚਟੇ, ਮੁੜ ਮੁੜ ਅੰਨਾ ਵੰਡੇ ਰਿਓੜੀਆਂ, ਮੁੜ ਮੁੜ ਆਪਣਿਆਂ ਨੂੰ। ਇਹ ਸਾਰੀਆਂ ਕਹਾਵਤਾਂ ਜਿਹੜੀਆਂ ਰਕੇਸ਼ ਜੀ ਇਹਨਾਂ ਦੇ ਫਿੱਟ ਸਮਝ ਤੋਂ ਇਹ ਬਾਹਰ ਆ ਵੀ 2-2 ਲੱਖ ਰੁਪਇਆ ਰਕੇਸ਼ ਜੀ ਤਨਖਾਹ ਲੈਣ ਵਾਲੇ ਅਫਸਰ ਜਿਹੜੇ ਆ ਉਹ ਚੁੱਪ ਕਿਉਂ ਆ? ਚਾਹੇ ਉਹ ਐਸਈਓ ਹੋਣ। ਅਸੀਂ ਕੱਲ ਵੀ ਦੇਖੋ ਇੱਕ ਗੱਲ ਕੀਤੀ ਵੀ ਕਿਸ ਤਰ੍ਹਾਂ 3 ਐਸਈਓ ਹੀ ਖਤਮ ਕਰ ਦਿੱਤੇ ਗਏ। ਉਹ 79 ਨੰਬਰ ਦਾ ਅਸੀਂ ਕਹਿੰਦੇ ਆ, ਉਹ ਭਲੇ ਲੋਕ ਕੋਲੋਂ ਵੀ ਕਹਿੰਦਾ 2 ਕਰੋੜ ਉਹਦਾ 1.5 ਕਰੋੜ ਰੁਪਇਆ ਉਹਦੇ ਵੱਲ ਬਣਦਾ ਵੀ ਉਹਦੇ ਕੋਲ ਪੈਸੇ ਲੈ ਲਓ ਨਾ, ਕਹਿੰਦੇ ਵੀ ਲੈਣ ਦੀ ਕੋਈ ਲੋੜ ਹੀ ਨਹੀਂ। ਉਹੀ ਤੇ ਬਿਲਡਿੰਗ ਵੀ ਬਣਾਤੀ, ਵਿਕਾ ਵੀ ਦਿੱਤੀ ਅੱਗੇ ਤੇ ਟ੍ਰਾਂਸਫਰ ਵੀ ਕਰਾਤੀ। ਤੇ ਪਰਚਾ ਜਿਹਦੇ ਤੇ ਬੰਦੇ ਤੇ ਰਜਿਸਟਰਡ ਹੋਣਾ ਚਾਹੀਦਾ ਕਿ ਜੀ ਉਹਨੂੰ ਤੇ ਕਹਿੰਦੇ ਨਾ ਜਾਂ ਤੇ ਉਹ ਬੰਦੇ ਇਹਨਾਂ ਨੂੰ ਪੈਸੇ ਹੀ ਨਹੀਂ ਦੇ ਆਉਂਦੇ ਨੇ ਵੀ ਇਹ ਲਓ ਫੜੋ ਵੀ ਕੋਈ ਗੱਲ ਨਹੀਂ ਵੀ ਸਾਨੂੰ ਛੱਡ ਦੇ, ਕਹਿੰਦੇ ਵੀ ਕੋਈ ਨਹੀਂ ਕਿੰਨਾ ਚਿਰ ਰੌਲਾ ਪਾ ਲਏਗਾ ਕੋਈ।
ਆਂਦੇ ਸ਼ਿਵ ਸ਼ੰਕਰ ਐਸੋਸੀਏਟਸ ਆ, ਵੇੜਾ ਨਰਗਵਾ ਕੋਆਪਰੇਟਿਵ ਸੁਸਾਇਟੀ ਆ, ਕੋਰ ਇੰਟਰਪ੍ਰਾਈਜ਼ ਆ, ਗੀਤਾ ਨਗਰ ਕੋਆਪਰੇਟਿਵ ਸੁਸਾਇਟੀ ਆ, ਗੁੱਲ ਐਸੋਸੀਏਟਸ ਹੈਗੀ ਆ, ਲਾਂਬਾ ਕੰਸਟਰਕਸ਼ਨ ਹੈਗੀ ਆ, ਬਰਾਈਟਵੇ ਕੰਸਟਰਕਸ਼ਨ ਹੈਗੀ ਆ, ਸ਼ਿਵ ਸ਼ੰਕਰ ਐਸੋਸੀਏਟ ਹੈਗੀ ਆ, ਸਿੰਘ ਐਸੋਸੀਏਟ ਹੈਗੀ ਆ, ਐਸਐਸ ਕੰਸਟਰਕਸ਼ਨ ਹੈਗੀ ਆ, ਐਸਐਸ ਬਿਲਡਰ ਹੈਗੀ ਆ। ਇਹੋ ਜਿਹੀਆਂ ਕਈ ਹੋਰ ਫਰਮ ਹੈਗੀਆਂ ਇੱਥੇ। ਇਹੋ ਜਿਹੀਆਂ ਫਰਮਾਂ ਵੀ ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ, ਬੰਦ ਪਈਆਂ। ਇਹ ਅਧਿਕਾਰੀਆਂ ਨਾਲ ਰਲ ਕੇ ਠੇਕੇਦਾਰ ਉਹ ਫਰਮਾਂ ਹੀ ਚਲਾ ਲੈਂਦੇ ਆ।
ਤੇ ਉਹ ਜਿਹੜਾ ਕੰਮ ਹੈਗਾ ਉਹਦੇ ਨਾਂ ਦਾ ਅਕਾਊਂਟ ਖੁਲਾ ਲੈਂਦੇ ਬੈਂਕ 'ਚ ਤੇ ਪੈਸੇ ਆਪ ਲਈ ਜਾਂਦੇ ਆ।
ਰਕੇਸ਼ ਜੀ
ਜਿੱਦਾਂ ਆਹ ਦਨੇਰੀ ਵਾਲਿਆਂ ਨੇ ਕੀਤੀ ਵੀ ਅਸੀਂ ਉਹ ਕੰਮ ਜਿਹੜਾ ਇੱਕ ਉਹ ਫਰਮ ਜਿਹੜੇ ਉਹਦੇ ਤੇ ਹੈਗਾ ਸੀ ਸਮੀਰ ਉੱਪਰ, ਆਹੋ, ਉਹ ਤੇ ਉਹਨਾਂ ਨੇ ਕਿਹਾ ਵੀ ਅਸੀਂ ਤੇ ਫਰਮ ਨੇ ਕੰਮ ਕਰ, ਕੋਆਪਰੇਟ ਵਾਲਿਆਂ ਨੇ ਕਿਹਾ ਵੀ ਅਸੀਂ ਤੇ ਕੰਮ ਨਹੀਂ ਲਿਆ ਤੇ ਨਾ ਇਹਨੂੰ ਕੋਈ ਦਿੱਤਾ।
ਕੋਰ ਕੰਸਟਰਕਸ਼ਨ, ਕੋਰ ਕੰਸਟਰਕਸ਼ਨ।
ਮਤਲਬ ਇਦਾਂ ਦੇ ਕੰਮ ਵੀ ਹੋਣ ਡੇ ਆ।
ਤੇ ਰਕੇਸ਼ ਜੀ, ਫਿਰ ਇਹ ਨਾ ਇਹਨਾਂ ਨੂੰ ਬਚਾਉਣ ਲੱਗ ਪੈਂਦੇ। ਦੇਖੋ, ਜਾਂ ਤੇ ਇਹਨਾਂ ਨੂੰ ਲੱਗਦਾ ਵੀ ਜੇ ਕੋਈ ਫੜਿਆ ਗਿਆ ਤੇ ਸਾਡੀ ਵੀ ਨਾਲ ਪੋਲ ਖੁੱਲ ਜਾਣੀ ਹੈ। ਵੀ ਤੁਸੀਂ ਰੱਬ ਦਾ ਵੀ ਕੋਈ ਖੌਫ ਨਹੀਂ ਹੈ। ਫਿਰ ਕਾਹਦੀ ਗੱਲ, ਫਿਰ ਕਾਹਦੀਆਂ ਸਰਕਾਰਾਂ ਤੇ ਕਾਹਦਾ ਬਦਲਾਅ ਰਕੇਸ਼ ਜੀ, ਤੇ ਕਾਹਦਾ ਰੰਗਲਾ ਪੰਜਾਬ, ਕੰਗਲਾ ਪੰਜਾਬ ਬਣਾਉਣ ਨੂੰ ਕੋਈ ਕਸਰ ਥੋੜੀ ਛੱਡ ਰਹੇ ਨੇ।
ਅਸੀਂ ਤੇ ਭੰਡਾਰੀ ਸਾਹਿਬ ਕੱਲ੍ਹ ਹੀ ਭਗਵੰਤ ਮਾਨ ਜੀ ਨੂੰ ਕਿਹਾ ਸੀ, ਤੁਹਾਨੂੰ ਇਹਨਾਂ ਅਫਸਰਾਂ ਨੇ ਤੇ ਠੇਕੇਦਾਰਾਂ ਦੇ ਨੈਕਸਸ ਨੇ ਹਰਾਣਾ ਜੇ, ਤੁਸੀਂ ਕੁਛ ਨਹੀਂ ਕਾਰਵਾਈ ਕਰਨ ਦੀ। ਵਿਜੀਲੈਂਸ ਵੀ ਇਸ ਕੇਸ 'ਚ ਢਿੱਲ ਮੁੱਠ ਢਿੱਲ ਮੁੱਠ ਢਿੱਲ ਮੁੱਠ ਵਾਲੀ ਕੰਮ ਕਰਨ ਦੀ ਆ।
ਚਲੋ
ਕਿਉਂ ਕਰਨ ਦੀ ਆ? ਕਿਉਂ ਜਾਂ ਵਿਜੀਲੈਂਸ ਤੇ ਬਹੁਤ ਜ਼ਿਆਦਾ।
ਰਕੇਸ਼ ਜੀ, ਪਹਿਲੇ ਅਸੀਂ ਇਸ ਨੂੰ ਲੈ ਕੇ ਗੱਲਬਾਤ ਕੀਤੀ ਹੈ ਇੰਪਰੂਵਮੈਂਟ ਟਰਸਟ ਦੇ ਮੌਜੂਦਾ ਚੇਅਰਮੈਨ ਅਸ਼ੋਕ ਤਲਵਾਰ ਦੇ ਨਾਲ, ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ। ਚੇਅਰਮੈਨ ਸਾਹਿਬ, ਇਹ ਦੱਸੋ, ਇੰਪਰੂਵਮੈਂਟ ਟਰਸਟ ਦਾ ਰੋਜ਼ ਨਵਾਂ ਸਕੈਂਡਲ ਸਾਹਮਣੇ ਆ ਰਿਹਾ ਜੀ।
ਹੂੰ ਹੂੰ ਬੋਲੀਏ।
ਸਾਡੇ ਸਾਹਮਣੇ ਇਨਫੋਰਮੇਸ਼ਨ ਇਹ ਆਈ ਹੈ ਕਿ ਕੁਝ 68 ਫਰਮਾਂ ਜਿਹੜੀਆਂ ਜਾਲੀ ਬਣੀਆਂ, ਉਹਨਾਂ ਨੂੰ ਕੰਮ ਅਲਾਟ ਹੋਏ, 68 ਨੂੰ ਨਹੀਂ ਹੋਏ, ਕੁਝ ਨੂੰ ਅਲਾਟ ਹੋਏ। ਤੇ ਉਹਦੇ ਤੇ ਕਿਆ ਤੁਹਾਡੇ ਨੋਟਿਸ ਹੈਗੀ ਇਹ ਗੱਲ ਵੀ 68 ਫਰਮਾਂ ਜਾਲੀ ਬਣੀਆਂ?
ਅੱਛਾ। ਨਹੀਂ, ਮੇਰੇ ਇੰਨੀ ਗੱਲ ਨੋਟਿਸ 'ਚ ਨਹੀਂ ਹੈ, ਲੇਕਿਨ ਸੁਣਨ 'ਚ ਕਈ ਵਾਰੀ ਮੀਡੀਆ ਤੋਂ ਹੀ ਆ ਜਾਂਦਾ ਹੈਗਾ।
ਜੀ, ਕੀ?
ਠੀਕ ਹੈ, ਲੇਕਿਨ ਆਫੀਸ਼ੀਅਲ ਇੱਕ ਦੋ ਵਾਰੀ ਮੈਂ ਟਰਾਈ ਵੀ ਕੀਤੀ ਆ ਔਰ ਐਸਾ ਮੇਰੇ ਕੋਲ ਕੋਈ ਇਨਫੋਰਮੇਸ਼ਨ ਆ ਨਹੀਂ ਰਹੀ।
ਨਹੀਂ, ਅਸੀਂ ਆਪ ਆਪਣੇ ਅਸੀਂ
ਅੱਜ ਜੇ ਤੁਹਾਡੇ ਧਿਆਨ ਦੇ ਵਿੱਚ ਕੁਝ ਐਸੀ ਫਰਮਾਂ ਬਾਰੇ ਇਨਫੋਰਮੇਸ਼ਨ ਹੈ, ਤੁਸੀਂ ਮੇਰੇ ਸੰਗਿਆਨ 'ਚ ਲਿਆਓ ਤਾਂ ਮੈਂ ਨਹੀਂ ਨਹੀਂ, ਤੁਸੀਂ ਕਹਿ ਰਹੇ 60 ਆ, ਤੁਸੀਂ ਦੱਸ ਰਹੇ ਹੋ ਐਸੀ ਫਰਮਾਂ ਜਾਲੀ ਬਣੀ ਹੈ।
ਨਹੀਂ, ਅਸੀਂ ਤਾਂ ਤੁਹਾਨੂੰ ਦੱਸ ਰਹੇ ਹਾਂ ਚੇਅਰਮੈਨ ਸਾਹਿਬ, ਅਸੀਂ ਤਾਂ ਤੁਹਾਨੂੰ ਦੱਸ ਰਹੇ ਹਾਂ ਵੀ 60 ਤੋਂ ਵੱਧ ਫਰਮਾਂ ਜਾਲੀ ਬਣੀਆਂ ਹੈ। ਦੇਖੋ,
ਜੇ ਮੈਨੂੰ ਕੁਝ ਵੀ ਜੇ ਤੁਹਾਡੇ ਧਿਆਨ 'ਚ ਹੈ ਕੋਈ ਫਰਮਾਂ ਦੇ।
ਵਿਜੀਲੈਂਸ ਇਹਦੀ ਜੇ ਚੇਅਰਮੈਨ ਸਾਹਿਬ, ਵਿਜੀਲੈਂਸ ਇਹਦੀ ਜਾਂਚ ਕਰ ਰਹੀ ਹੈ। ਤੁਹਾਡੇ ਨੋਟਿਸ ਵੀ ਆਇਆ ਹੈ ਜੋ ਤੁਸੀਂ ਇਹ ਮੀਡੀਆ ਦੇ ਰਾਹੀਂ ਅਸੀਂ ਵੀ ਪਹਿਲੇ ਇਹਦੇ ਤੇ ਖਬਰ ਕੀਤੀ ਹੈ ਕਿ ਜਾਲੀ ਫਰਮਾਂ ਬਣੀਆਂ, ਤੇ ਤੁਸੀਂ ਕਿਆ ਆਪਣੇ ਆਫੀਸਰ ਕੋਲੋਂ ਇਹਦੇ ਤੇ ਕੋਈ ਉਹ ਮੰਗੀ ਹੈ ਜੀ, ਰਿਪੋਰਟ ਮੰਗੀ ਹੈ ਵੀ ਕਿਹੜੀਆਂ ਫਰਮਾਂ ਜਿਹੜੀਆਂ ਇੱਥੇ ਕੰਮ ਕਰ ਰਹੀਆਂ, ਜਿਹੜੀਆਂ ਨੌਮ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਕੁਝ ਫਰਮਾਂ ਦੇ ਫਾਈਲਸ ਵਗੈਰਾ ਵਿਜੀਲੈਂਸ ਕੋਲ ਪਈਆਂ ਹੈਗੀਆਂ ਐਸੀ ਫਰਮਾਂ ਦੀਆਂ, ਠੀਕ ਹੈ, ਉਹ ਤੇ ਆਲਰੇਡੀ ਬੈਂਡ ਹੈਗੀ ਹੈ।
ਹਾਂ ਹਾਂ ਹਾਂ।
ਜੇ ਕੋਈ ਐਗਜ਼ਿਸਟਿੰਗ ਵੀ ਐਸੀ ਕੋਈ ਹੈ ਤੇ ਉਹਦੇ ਤੇ ਕਾਰਵਾਈ ਕੀਤੀ ਜਾਏਗੀ। ਜੇ ਤੁਸੀਂ ਮੇਰੇ ਧਿਆਨ 'ਚ ਇੱਕ ਪਾਰਟਿਕੂਲਰ ਕੋਈ ਫਰਮ ਲਿਆਉਂਗੇ ਤੇ ਮੈਂ ਇਮੀਡੀਏਟਲੀ ਇਨਕੁਆਇਰੀ ਮਾਰਕ ਕਰਾਂਗਾ, ਇਮੀਡੀਏਟਲੀ।
ਤੇ ਇੱਕ ਹਾਂ, ਨਹੀਂ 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 ਚੇਅਰਮੈਨ ਸਾਹਿਬ, ਇਹ ਫਰਮਾਂ ਬਣੀਆਂ ਕਦੋਂ ਤੋਂ ਹੈ ਜੀ ਇਹ?
ਮੇਰੇ ਹੁੰਦੇ ਕੁਝ ਨਹੀਂ ਐਸਾ ਹੈ, ਆ ਪਹਿਲਾਂ ਤੋਂ ਹੀ ਹੈ, ਪਹਿਲਾਂ ਪੁਰਾਣੀਆਂ ਚੱਲੇ, ਪੁਰਾਣੀਆਂ ਬੱਸੀ ਦੇ ਸਾਹਿਬ ਦੇ ਟਾਈਮ ਤੇ ਸੁਣਨ ਚ ਆ ਰਿਹਾ,
ਨਹੀਂ ਤੇ ਬੱਸੀ, ਅੱਛਾ, ਕਿਹੜੇ ਬੱਸੀ ਜੀ?
ਦਿਨੇਸ਼ ਬੱਸੀ ਜੀ ਦੇ ਟਾਈਮ ਤੇ ਸੁਣਨ ਚ।
ਨਹੀਂ, ਸਿਰਫ ਦਿਨੇਸ਼ ਬੱਸੀ ਨੇ ਜਾਲੀ ਫਰਮਾਂ ਬਣਾਈਆਂ ਜਾਂ ਉਸ ਤੋਂ ਪਹਿਲੇ ਚੇਅਰਮੈਨ ਰਹੇ ਉਹਨਾਂ ਨੇ ਵੀ ਬਣਾਈ?
ਉਸ ਤੋਂ ਪਹਿਲਾਂ ਵੀ ਹੋ ਸਕਦਾ ਚਲਦੀ ਆ ਚਲੀ ਆ ਰਹੀਆਂ ਹੋਣ, ਹਾਂ, ਲੇਕਿਨ ਮੇਰੇ ਧਿਆਨ ਦੇ ਵਿੱਚ।
ਨਹੀਂ ਸਰ, ਦੇਖੋ, ਇਹ ਬੜੀ ਵੱਡੀ ਕਨਸਪੀਰੇਸੀ ਹੈ।
ਹਾਂਜੀ।
ਇਹ ਜੋਕਾਂ ਵਾਂਗੂ ਤੁਹਾਡੇ ਜਿਹੜੇ ਅਫਸਰ ਨੇ ਟਰਸਟ ਨੂੰ ਲੁੱਟ ਰਹੇ ਨੇ, ਕਿਉਂਕਿ ਕੋਈ ਵੀ ਕੰਮ ਬਿਨਾਂ ਅਫਸਰ ਦੀ ਜਾਣਕਾਰੀ ਤੋਂ ਨਹੀਂ ਹੁੰਦਾ।
ਹੂੰ ਹੂੰ ਹੋ ਹੀ ਨਹੀਂ ਸਕਦਾ, ਮੰਨਦਾ ਮੈਂ ਤੁਹਾਡੀ ਗੱਲ, ਬਿਲਕੁਲ ਸਹਿਮਤ ਹਾਂ।
ਠੀਕ ਹੈ ਨੀ ਜੀ? ਇਹ ਜਿਹੜੀਆਂ ਜੋਕਾਂ ਹੈ, ਇਹਨਾਂ ਨੂੰ ਆਦਤ ਪੈ ਗਈ ਹੈ ਲੋਕਾਂ ਦਾ ਖੂਨ ਚੂਸਣ ਦੀ।
ਹਾਂ ਹਾਂ।
ਇਸ ਕਰਕੇ ਇਹਨਾਂ ਤੇ ਸਾਡੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕੱਟੜ ਇਮਾਨਦਾਰ ਸਰਕਾਰ ਦੇ ਤੁਸੀਂ ਕੱਟੜ ਇਮਾਨਦਾਰ ਚੇਅਰਮੈਨ ਹੋ, ਇਹਨਾਂ ਤੇ ਕੁਝ ਕਰੋ ਕਿ ਤਾਂ ਕਿ ਲੋਕੀ ਇਹ ਵੀ ਕਹਿਣ ਵਾਕਈ ਵੀ ਟਰਸਟ ਵਾਕਈ ਬਦਲਾਅ ਆਇਆ।
ਸਹੀ, ਠੀਕ ਹੈ। ਮੇਰੇ ਧਿਆਨ 'ਚ ਮੈਂ ਦੇਖਦਾ ਇਹਨੂੰ, ਆਪਣੇ ਲੈਵਲ ਤੇ ਇਨਕੁਆਇਰੀ ਕਰਦਾ। ਜੇ ਤੁਹਾਡੇ ਧਿਆਨ 'ਚ ਵੀ ਕੁਝ ਐਸੀ ਪਾਰਟੀਕੂਲਰ ਤੁਸੀਂ ਮੈਨੂੰ ਸ਼ੇਅਰ ਕਰ ਸਕਦੇ ਹੋ ਕੌਨਫੀਡੈਂਸ਼ੀਅਲੀ, ਮੈਂ ਇਮੀਡੀਏਟਲੀ ਐਕਸ਼ਨ ਲਵਾਂਗਾ, ਇਮੀਡੀਏਟਲੀ ਐਕਸ਼ਨ ਲਵਾਂਗਾ।
ਚਲੋ ਮੈਂ ਤਾਂ ਦੱਸ ਹੀ ਦਊਂਗਾ ਜੀ, ਮੇਰੇ ਕੋਲ ਤਾਂ ਸਾਰੀਆਂ ਚੀਜ਼ਾਂ ਹੈਗੀਆਂ ਹੀ ਹੈ, ਪਰ ਤੁਹਾਡੇ ਕੋਲ ਤਾਂ ਇੱਕ ਪੂਰਾ ਤੰਤਰ ਹੈ ਚੇਅਰਮੈਨ ਸਾਹਿਬ, ਤੁਹਾਡੇ ਕੋਲ ਮੇਰਾ ਚੇਅਰਮੈਨ ਸਾਹਿਬ, ਪਹਿਲੇ ਤੇ ਤੁਸੀਂ ਆਪਣੇ ਬੰਦਿਆਂ ਕੋਲੋਂ ਪੁੱਛੋ, ਜੇ ਉਹ ਤੁਹਾਨੂੰ ਨਹੀਂ ਦੱਸਣਗੇ ਫਿਰ ਮੈਂ ਤੇ ਤੁਹਾਨੂੰ ਦੱਸ ਹੀ ਦਿਆਂਗਾ।
ਠੀਕ ਹੈ, ਧੰਨਵਾਦ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਮੈਨੂੰ ਇੱਕ ਗਾਈਡਲਾਈਨ ਮਿਲ ਜਾਏਗੀ ਜੇ ਤੁਸੀਂ ਮੈਨੂੰ ਦੱਸ ਦੋਗੇ। ਹਾਂ।
ਤੁਸੀਂ ਸੁਣ ਲਿਆ ਚੇਅਰਮੈਨ ਇੰਪਰੂਵਮੈਂਟ ਟਰਸਟ ਅਸ਼ੋਕ ਤਲਵਾਰ, ਜਿਹੜੇ ਕੱਟੜ ਇਮਾਨਦਾਰ ਸਰਕਾਰ ਦੇ ਜਿਹੜੇ ਇੱਥੇ ਲਾਏ ਗਏ ਚੇਅਰਮੈਨ ਨੇ, ਉਹਨਾਂ ਦਾ ਕੀ ਕਹਿਣਾ? ਉਹ ਤੇ ਕਹਿ ਰਹੇ ਨੇ ਹਾਂ ਮੇਰੇ ਧਿਆਨ 'ਚ ਆਇਆ। ਜੇ ਆਇਆ, ਸਵਾਲ ਸਭ ਤੋਂ ਵੱਡਾ ਇਹ ਹੈ ਤੁਹਾਡੇ ਧਿਆਨ 'ਚ ਆਇਆ ਤੇ ਬੀਇੰਗ ਅ ਚੇਅਰਮੈਨ ਤੁਹਾਡੀ ਡਿਊਟੀ ਬਣਦੀ ਸੀ ਉਸੇ ਵੇਲੇ ਇੱਕ ਆਰਡਰ ਪਾਸ ਕਰਦੇ, ਆਪਣੇ ਅਫਸਰਾਂ ਕੋਲੋਂ ਇਹਦੀ ਪੂਰੀ ਦੀ ਪੂਰੀ ਫਾਈਲ ਮੰਗਵਾਉਂਦੇ, ਜਾਣਕਾਰੀ ਲੈਂਦੇ ਕਿ ਕਿਹੜੀਆਂ ਫਰਮਾਂ ਜਿਹੜੀਆਂ ਉਹ ਜਾਲੀ ਬਣੀਆਂ, ਉਹਨਾਂ ਦੇ ਪਿੱਛੇ ਕਿਹੜੇ ਅਧਿਕਾਰੀ ਨੇ ਜਿਨ੍ਹਾਂ ਨੇ ਉਹਨਾਂ ਨੂੰ ਰਜਿਸਟਰ ਕਰਾਇਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਕ ਪੂਰਾ ਬੈਂਕ ਗਰੰਟੀ, ਜਿਵੇਂ ਰਕੇਸ਼ ਜੀ ਨੇ ਪੂਰਾ ਦੱਸਿਆ, ਇੱਕ ਪੂਰਾ ਮਾਪਦੰਡ ਹੈ ਸਰਕਾਰ ਨੇ ਤੈਅ ਕੀਤਾ ਵੀ ਉਹੀ ਬੰਦੇ ਠੇਕੇਦਾਰੀ, ਇਹ ਨਹੀਂ ਵੀ ਕੋਈ ਮੰਤਰੀ ਜਾਂ ਐਮਐਲਏ ਦੇ ਘਰੇ ਬਹਿ ਕੇ ਪਹਿਲੇ ਕੋਈ ਚੀਜ਼ਾਂ ਸਪਲਾਈ ਕਰਦਾ ਹੋਵੇ ਤੇ ਮੁੜ ਕੇ ਉਹ ਠੇਕੇਦਾਰ ਬਣ ਜਾਵੇ। ਇਹ ਇਸ ਤਰ੍ਹਾਂ ਠੇਕੇਦਾਰ ਨਹੀਂ ਬਣ ਸਕਦਾ। ਹੁਣ ਚੇਅਰਮੈਨ ਸਾਹਿਬ ਦੀ ਆਪਣੀ ਕੀ ਮਜਬੂਰੀ ਹੈ ਜਾਂ ਉਹਨਾਂ ਦੀ ਅਫਸਰ ਕੋਈ ਪੇਸ਼ ਨਹੀਂ ਜਾਣ ਦਿੰਦੇ। ਹੁਣ ਉਹਨਾਂ ਨੇ ਜਿਹੜਾ ਦਿਨੇਸ਼ ਬੱਸੀ ਦਾ ਨਾਂ ਲਿਆ, ਮੈਂ ਦਿਨੇਸ਼ ਬੱਸੀ ਨਾਲ ਵੀ ਇਸ ਬਾਰੇ ਗੱਲ ਕਰਾਂਗਾ ਕਿ ਦਿਨੇਸ਼ ਬੱਸੀ ਦਾ ਕੀ ਕਹਿਣਾ ਵੀ ਕੀ ਇਹ ਜਿਹੜੀਆਂ ਜਾਲੀ ਫਰਮਾਂ ਇਹ ਸਿਰਫ ਉਹਨਾਂ ਦੀ ਚੇਅਰਮੈਨਸ਼ਿਪ ਦੇ ਦੌਰਾਨ ਬਣੀਆਂ। ਹਾਲਾਂਕਿ ਇੰਪਰੂਵਮੈਂਟ ਟਰਸਟ ਦੇ ਮੌਜੂਦਾ ਜਿਹੜੇ ਚੇਅਰਮੈਨ ਨੇ ਅਸ਼ੋਕ ਤਲਵਾਰ, ਇਹ ਕਲੀਅਰ ਨਹੀਂ ਹੈ, ਮਤਲਬ ਕੌਨਫੀਡੈਂਸਲੀ ਇਹ ਨਹੀਂ ਬੋਲ ਸਕੇ ਵੀ ਇਹ ਫਰਮਾਂ ਕਿਹੜੇ ਸਮੇਂ ਦੇ ਦੌਰਾਨ ਬਣੀਆਂ ਨੇ। ਮਾਮਲਾ ਜਾਂਚ ਦਾ ਵਿਸ਼ਾ ਹੈ, ਜਿਵੇਂ ਰਕੇਸ਼ ਜੀ ਨੇ ਦੱਸਿਆ ਕਿ ਮਾਮਲਾ ਵਿਜੀਲੈਂਸ ਇਹਦੀ ਜਾਂਚ ਕਰ ਰਹੀ ਹੈ, ਪਰ ਇਹਦੀ ਜਾਂਚ ਤੇ ਲੱਗਦਾ ਵੀ ਈਡੀ ਕੋਲ ਹੋਣੀ ਚਾਹੀਦੀ ਹੈ। ਜਿੰਨਾ ਵੀ ਲੋਕਲ ਬਾਡੀ ਡਿਪਾਰਟਮੈਂਟ ਹੈ ਪੂਰੇ ਦੇ ਪੂਰੇ ਪੰਜਾਬ ਦਾ, ਚਾਹੇ ਉਹ ਕਾਰਪੋਰੇਸ਼ਨਸ ਨੇ, ਚਾਹੇ ਉਹ ਪੰਚਾਇਤਾਂ ਦੇ ਅੰਦਰ, ਨਗਰ ਪੰਚਾਇਤਾਂ ਦੇ ਅੰਦਰ ਕੋਈ ਜਗ੍ਹਾ ਆਉਂਦੀ ਹੈ ਜਾਂ ਫਿਰ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਨੇ, ਇਹਨਾਂ ਦੀ ਜਾਂਚ ਈਡੀ ਕੋਲ ਕਰਾਈ ਜਾਵੇ ਤੇ ਫੇਰ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਵਰਨਾ ਇਹਨਾਂ ਦੇ ਦੇਖੋ ਰਕੇਸ਼ ਜੀ ਪੈਸੇ ਇੰਨੇ ਜ਼ਿਆਦਾ ਵੀ ਉਹ ਵਿਸ਼ਾਲ ਇੱਕ ਫੜਿਆ ਜਾਂਦਾ ਇੰਪਰੂਵਮੈਂਟ ਟਰਸਟ ਦਾ ਸਾਬਕਾ ਅਕਾਊਂਟੈਂਟ, ਉਹਦੇ ਮਗਰ ਪੈਸੇ ਲੈ ਕੇ ਇਹਨੇ ਚੱਲ ਜਾਂਦੇ ਆ ਵੀ ਕਹਿੰਦੇ ਵੀ ਕੋਈ ਗੱਲ ਨਹੀਂ, ਉਹਨੂੰ ਕੁਝ ਹੋਣ ਨਹੀਂ ਦੇਣਾ।
ਨਹੀਂ ਹੋਣ ਦਿੱਤਾ ਉਹਨੂੰ, ਨਹੀਂ ਹੋਣ ਦਿੱਤਾ। ਜਿਹੜੇ ਉਹਦੇ ਚੈੱਕ ਲੱਗੇ ਸੀ ਕਿਸੇ ਦੇ ਨਾਂ ਤੇ, ਉਹ ਬੰਦੇ ਨੇ ਅੱਗੇ ਬਿਆਨ ਵੀ ਦੇ ਦਿੱਤੇ, ਤੇ ਫਿਰ ਇਹਨਾਂ ਨੇ ਕੀ ਕੀਤਾ ਉਹਦੇ ਉੱਤੇ?
ਹਾਂ
ਫਿਰ ਵੇਖੋ ਵੀ ਇਹ ਤੇ ਕਿਸੇ ਧਰਮ ਸਥਾਨ ਨੂੰ ਨਹੀਂ ਛੱਡਦੇ। 2002 10 11 ਚ
ਰਕੇਸ਼ ਜੀ, ਪਹਿਲੇ ਦਿਨੇਸ਼ ਬੱਸੀ ਨਾਲ ਅਸੀਂ ਗੱਲ ਕਰ ਰਹੇ ਹਾਂ ਵੀ ਦਿਨੇਸ਼ ਬੱਸੀ ਦਾ ਕੀ ਕਹਿਣਾ। ਦਿਨੇਸ਼ ਜੀ, ਇੱਕ ਨਾ ਸਾਡੇ ਧਿਆਨ ਚ ਆਇਆ ਸੀ ਕਿ ਇੰਪਰੂਵਮੈਂਟ ਟਰਸਟ ਦੇ ਵਿੱਚ ਨਾ ਕੋਈ ਜਾਲੀ ਫਰਮਾਂ ਬਣਾਈਆਂ ਕੁਝ ਲੋਕਾਂ ਅਫਸਰਾਂ ਨੇ ਠੇਕੇਦਾਰਾਂ ਨਾਲ ਰਲ ਕੇ।
ਅੱਛਾ ਜੀ।
ਉਸ ਨੂੰ ਲੈ ਕੇ ਮੈਂ ਮੌਜੂਦਾ ਜਿਹੜੇ ਚੇਅਰਮੈਨ ਨੇ ਅਸ਼ੋਕ ਤਲਵਾਰ ਸਾਹਿਬ, ਉਹਨਾਂ ਦਾ ਵਰਜਨ ਲਿਆ ਹੈ। ਉਹ ਕਹਿੰਦੇ ਵੀ ਦਿਨੇਸ਼ ਬੱਸੀ ਜਦੋਂ ਚੇਅਰਮੈਨ ਸੀ ਉਦੋਂ ਬਣੀਆਂ ਇਹ ਜਾਲੀ ਫਰਮਾਂ, ਤੇ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਹੂੰ। ਨਹੀਂ ਨਹੀਂ, ਉਹਨਾਂ ਨੂੰ ਸੁਣੋ ਮੇਰੀ ਗੱਲ, ਮੇਰੇ ਖਿਆਲ 'ਚ ਚੇਅਰਮੈਨ ਸਾਹਿਬ ਨੂੰ ਇਹ ਤਾਂ ਪਤਾ ਹੀ ਨਹੀਂ, ਜਾਂ ਤੇ ਉਹ ਜ਼ਿਆਦਾ ਭੋਲੇ ਬਣੇ ਹੁੰਦੇ ਆ ਤੇ ਜਾਂ ਜ਼ਿਆਦਾ ਭੋਲੇ ਹੈਗੇ ਆ।
ਹਾਂ।
ਮੈਂ ਉਹ ਗੱਲ ਇਸ ਤਰ੍ਹਾਂ ਕਿ ਜਿਹੜੀਆਂ ਜਾਲੀ ਫਰਮਾਂ ਬਣੀਆਂ ਜਾਂ ਕੁਛ ਆ, ਮੈਨੂੰ ਨਹੀਂ ਪਤਾ ਜਾਲੀ ਆ ਕਿ ਨਕਲੀ ਆ ਕਿ ਅਸਲੀ ਆ।
ਹਾਂਜੀ।
ਇਹ ਫਰਮਾਂ ਬਣਾਉਂਦਾ ਕੌਣ ਆ?
ਜੀ।
ਕਿਹਨੇ ਕਰਨੀ ਆ? ਅਫਸਰਾਂ ਨੇ।
ਜੀ।
ਤੇ ਦਿਨੇਸ਼ ਬੱਸੀ ਥੋੜ੍ਹੀ ਕਰਦਾ। ਦਿਨੇਸ਼ ਬੱਸੀ ਨੂੰ ਤਾਂ ਕਿਸੇ ਨੇ ਆ ਕੇ ਕਹਿਣਾ ਜੀ ਮੈਂ ਕੰਮ ਮੇਰੀ ਲਿਸਟਮੈਂਟ ਕਰ ਦਿਓ, ਮੈਂ ਕਹਿਣਾ ਜੀ ਠੀਕ ਹੈ, ਲਓ ਜੀ ਮੈਂ ਮਾਰਕ ਕਰਤੀ, ਇਹ ਵੇਖੇ SC, ਇਹ ਵੇਖੇ XEN, ਇਹ ਵੇਖੇ SDO, ਇਹ ਵੇਖੇ JE।
ਬਿਲਕੁਲ ਠੀਕ ਹੈ। ਹਾਂ।
Dinesh Bassi ਨੇ ਥੋੜ੍ਹੀ ਵੇਖਣਾ। ਤੇ ਜੇ ਉਹਦੇ 'ਚ ਜਾਲੀ ਕਾਗਜ਼ ਚੈੱਕ ਕਿੰਨੇ ਕਰਨੇ ਆ?
ਅਫਸਰਾਂ ਨੇ ਚੈੱਕ ਕਰਨਾ। ਬਿਲਕੁਲ ਬਿਲਕੁਲ ਠੀਕ ਹੈ ਤੁਹਾਡੀ ਗੱਲ।
ਅਫਸਰ ਦੇਖਣ ਨਾ। ਹੁਣ ਅਸ਼ੋਕ ਹੋਣੀ ਕਹਿੰਦੇ ਆ ਜੀ ਦਿਨੇਸ਼ ਬੱਸੀ ਨੇ ਕੀਤੇ ਆ।
ਨਹੀਂ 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 ਨਹੀਂ, ਕਹਿੰਦੇ ਦਿਨੇਸ਼ ਬਸ ਤੁਸੀਂ ਕਰਨੀ ਨਹੀਂ, ਉਹ ਕਹਿੰਦੇ ਦਿਨੇਸ਼ ਬੱਸੀ ਦੇ ਟਾਈਮ ਤੇ ਬਣੀ ਹੈ।
ਹੁਣ ਅਸ਼ੋਕ ਹਾਂ, ਕੱਲ੍ਹ ਨੂੰ ਇਹ ਪੇਮੈਂਟਾਂ ਕਰੀ ਜਾਂਦੇ, ਲੋਕੀ ਕੰਮ ਨਹੀਂ ਕਰ ਰਹੇ। ਮੈਨੂੰ ਤਾਂ ਪਤਾ ਲੱਗਾ ਕਿ ਇੱਥੇ ਕਈ ਪੇਮੈਂਟਾਂ ਇਹੋ ਜਿਹੀਆਂ ਹੋ ਗਈਆਂ ਇਹਨਾਂ ਦੇ ਟਾਈਮ ਦੀਆਂ, ਇਹਨਾਂ ਨੇ ਬਿੱਲ ਪਾਸ ਕੀਤੇ ਜਿਹਦੇ ਵਿੱਚ ਕੰਮ ਹੀ ਨਹੀਂ ਹੋਏ। ਇੱਕ ਦਮਨ ਰੋਜ਼ ਕੰਪਲੇਂਟ ਕਰ ਰਿਹਾ ਮੇਰੇ ਖਿਆਲ 'ਚ ਆਪਣੇ ਪਿੰਡ ਦੀ ਕਿ ਮੇਰੇ ਪਿੰਡ ਕੰਮ ਕੋਈ ਨਹੀਂ ਹੋਇਆ ਤੇ ਉਹਦੀ ਪੇਮੈਂਟ ਹੋਈ ਦੀ ਹੈ।
ਉਹ ਦਿਨੇਸ਼ ਜੀ, ਉਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਵੀ ਬਹੁਤ ਵੱਡੀ ਕਨਸਪੀਰੇਸੀ ਇੰਪਰੂਵਮੈਂਟ ਟਰਸਟ ਦੇ ਵਿੱਚ।
ਤੇ ਉਹ
ਅਸੀਂ ਤੇ ਵਾਰ-ਵਾਰ ਕਹਿੰਦੇ ਹਾਂ ਵੀ ਇੰਪਰੂਵਮੈਂਟ ਟਰਸਟ ਦੇ ਵਿੱਚ ਉਹ ਜੇ ਪੈਸੇ ਵਾਕਈ ਲੱਗੇ ਹੁੰਦੇ ਨਾ, ਤੇ ਹੁਣ ਤੱਕ ਸੜਕਾਂ ਜਿਹੜੀਆਂ ਚਾਂਦੀ ਦੀਆਂ।
ਹਾਂ, ਕੱਲਾ ਦਿਨੇਸ਼ ਬੱਸੀ ਦੇ ਟਾਈਮ 'ਤੇ ਥੋੜ੍ਹੀ ਹੋਈਆਂ ਲਿਸਟਮੈਂਟਾਂ, ਬੜੀਆਂ ਟਾਈਮ 'ਤੇ ਹੋਈਆਂ। ਉਹ ਸਾਰੀਆਂ ਚੈੱਕ ਕਰਾ ਲੈਣ, ਜੇ ਕੋਈ ਗਲਤ ਹੈਗੀਆਂ ਤੇ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਜਿਹੜੇ ਅਫਸਰਾਂ ਨੇ ਕੀਤੀਆਂ।
ਜੀ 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 ਜੀ
ਮੈਂ ਤਾਂ ਕਹਿੰਦਾ ਹੀ ਨਹੀਂ ਕਿ ਮੈਂ ਕਰਾਈਆਂ,
ਬਿਲਕੁਲ ਠੀਕ ਹੈ। ਆ ਬਿਲਕੁਲ ਠੀਕ ਹੈ ਵੀ ਉਹਨਾਂ ਅਫਸਰਾਂ ਦੀ ਕਾਰਵਾਈ ਹੋਣੀ ਚਾਹੀਦੀ ਜ਼ਰੂਰ।
ਠੀਕ ਹੈ ਨਾ ਜੀ।
ਹਾਂਜੀ
ਹਾਂ, ਕਰਨ ਜਿਨ੍ਹਾਂ ਨੇ ਕਰਾਈਆਂ ਜੀ ਤੇ ਜਿਨ੍ਹਾਂ ਨੇ ਕੀਤੀਆਂ।
ਜੀ।
ਮੈਂ ਤੇ ਮਾਰ ਕੀਤੀ, ਅਫਸਰ ਵੇਖੇ ਕੰਮ ਸਹੀ ਹੈ ਕਿ ਗਲਤ ਹੈ ਇਹਨੂੰ।
ਚਲੋ ਚਲੋ, ਠੀਕ ਹੈ ਦਿਨੇਸ਼ ਜੀ, ਠੀਕ ਹੈ ਜੀ, ਧੰਨਵਾਦ ਸਾਡੇ ਨਾਲ ਗੱਲ ਕਰਨ ਲਈ।
ਠੀਕ ਹੈ ਨਾ।
ਤੁਸੀਂ ਸੁਣ ਲਿਆ ਕਿ ਦਿਨੇਸ਼ ਬੱਸੀ ਨੇ ਆਪਣਾ ਜਿਹੜਾ ਪੱਖ ਰੱਖਿਆ ਹੈ। ਚਲੋ ਰਕੇਸ਼ ਜੀ, ਤੁਸੀਂ ਗੱਲ ਕਰ ਰਹੇ ਸੀ ਕਿ ਦੁਰਗਿਆਣਾ ਟੈਂਪਲ ਦਾ ਵੀ ਜਿਹੜਾ ਬਿਊਟੀਫਿਕੇਸ਼ਨ ਸਕੀਮ ਦਾ ਵੀ ਇੱਕ ਸਾਡੇ ਕੋਲ ਕੁਝ ਦਸਤਾਵੇਜ਼ ਆਏ ਨੇ ਜਿਹੜੇ ਕਿ ਸ਼ੱਕ ਦੇ ਦਾਇਰੇ 'ਚ ਨੇ। 45 ਕਰੋੜ ਦਾ ਕੰਮ ਹੋਇਆ ਤੇ ਇਹ ਵੀ ਕਿਹਾ ਵੀ ਮੁੜ ਕੇ ਕਿਸੇ ਫਰਮ ਜਿਹਨੂੰ ਕੰਮ ਮਿਲਦਾ ਉਹ ਆਪਣੇ ਕੰਮ ਕਰਦੀ ਗਾਲ ਆਊਟ ਕਰ ਦਿੰਦੀ ਹੈ। ਉਹਦੇ ਤੇ ਵੀ ਇੱਕ ਪੂਰਾ ਐਪੀਸੋਡ ਕਰਾਂਗੇ, ਪਰ ਜਿੰਨੀ ਜਾਣਕਾਰੀ
ਕਰਾਂਗੇ। ਮੈਂ ਥੋੜੀ ਦੱਸ ਦੇ ਵੀ ਵੇਖੋ 45 ਕਰੋੜ ਦੇ ਕੰਮ ਹੋਏ, ਕੀ ਤੁਹਾਨੂੰ ਕਿ ਸ਼ਹਿਰ ਵਾਸੀਆਂ ਨੂੰ ਦੇਖਦਾ ਵੀ 45 ਕਰੋੜ ਰੁਪਈਆ ਲੱਗਾ ਉੱਥੇ? ਇਹ ਤੇ ਮੰਦਰ ਦੇ ਕੰਮਾਂ ਨੂੰ ਲੁੱਟੀ ਜਾਂਦੇ ਆ। ਇਹਨਾਂ ਬਾਕੀ ਨੂੰ ਦੱਸਦੇ ਵੀ ਇੱਕ ਬਠਿੰਡੇ ਦੀ ਫਰਮ ਨੂੰ ਕੰਮ ਅਲਾਟ ਹੋਇਆ ਸੀ, ਉਹਨੇ ਅੱਗੋਂ ਇੱਕ ਸ਼ਿਕਨੀ ਠੇਕੇਦਾਰ ਨੂੰ ਦੇਤਾ।
ਜੀ ਜੀ, ਉਹਦੇ ਨਾਲ ਕਹਿੰਦੇ ਵੀ ਜੁਆਇੰਟ ਵੈਂਚਰ ਬਣਾ ਲਿਆ।
ਇੱਥੇ ਕਿ ਜੁਆਇੰਟ ਵੈਂਚਰ ਆਂਦੇ ਜੀ, ਜੁਆਇੰਟ ਵੈਂਚਰ ਬਣ ਜਾਂਦਾ ਹੁੰਦਾ, ਮਤਲਬ ਲੈ ਲੈਂਦੇ। ਹੁਣ ਕਹਿੰਦੇ ਵੀ ਤੂੰ ਮੈਨੂੰ ਸੁੱਕਾ ਸੁੱਕਾ ਕੀ ਦੇਣਾ, ਇਹ ਕੰਮ ਤੂੰ ਕਰੀ ਜਾ, ਤੂੰ ਅੱਗੋਂ ਕੀ ਕਰੂ ਜਿਹੜਾ ਸੁੱਕੀ ਕਮਾਈ ਦਊ। ਫਿਰ ਆਂਦੇ ਵੀ ਜੇ ਚ 3.5 ਕਰੋੜ ਰੁਪਏ ਦਾ ਸ਼ੋਪਿੰਗ ਕੰਪਲੈਕਸ ਬਣ ਗਿਆ ਤੇ ਆਂਦੇ ਵੀ ਲਗਭਗ 17 ਕੁ ਕਰੋੜ ਦੀ ਬੇਸਮੈਂਟ ਬਣਾਤੀ ਡਬਲ, ਤੇ 17 ਕਰੋੜ ਦੇ ਆਂਦੇ ਬਿਊਟੀਫਿਕੇਸ਼ਨ ਦਾ ਕੰਮ ਕਰਾਤਾ।
ਜੀ ਜੀ।
ਤੇ ਬੱਸੀ ਸਾਹਿਬ ਵੇਲੇ 50-50 ਲੱਖ ਦੇ ਦੋ ਤਿੰਨ ਕੰਮ ਚ ਇਹਨਾਂ ਲਾਈਟਾਂ ਲੱਗੀਆਂ। ਵੇਖੋ ਲਾਈਟਾਂ ਲੱਗੀਆਂ ਦੇਖਦੀਆਂ, ਬਾਹਰ ਟਾਈਲਾਂ ਦੇਖਦੀਆਂ, ਹੋਰ ਤੇ ਕੋਈ ਦੇਖਦਾ ਨਹੀਂ ਕਿ ਮਾੜੀ ਮੋਟੀ ਬੇਸਮੈਂਟ ਬਣਾਤੀ। ਕਿੱਥੇ ਗਿਆ 45 ਕਰੋੜ? ਇਹਦੀ ਵਿਜੀਲੈਂਸ ਨੂੰ ਜਾਂਚ ਕਰਾਉਣੀ ਚਾਹੀਦੀ ਆ।
ਨਹੀਂ
ਸਰਦਾਰ ਭਗਵੰਤ ਸਿੰਘ ਮਾਨ ਜੀ, ਇਹ ਜਾਂਚ ਕਰਾਓ ਵੀ ਇਹ ਠੇਕੇਦਾਰ ਸਾਹਿਬ ਕਿੰਨਾ ਪੈਸਾ ਖਾ ਗਏ ਆ ਇਸ ਕੰਮ ਦੇ ਵਿੱਚੋਂ।
ਨਹੀਂ, ਉਹ ਫਾਊਂਟੇਨ ਨਹੀਂ ਜੀ, ਫਾਊਂਟੇਨ ਲੱਗਿਆ ਉੱਥੇ ਇੱਕ, ਉਹ ਤੁਸੀਂ ਦੇਖਿਆ ਨਹੀਂ?
ਫਿਰ 45 ਕਰੋੜ ਮੂੰਹ ਭਰ ਜਾਂਦਾ, 45 ਕਰੋੜ ਕਹਿੰਦੇ ਹਾਂ ਭੰਡਾਰੀ ਸਾਹਿਬ।
ਚਲੋ ਅਸੀਂ ਤੇ ਜਨਤਾ ਦੇ ਦਰਬਾਰ 'ਚ ਜਨਤਾ ਦੇ ਸਮਕਸ਼ ਹਰ ਚੀਜ਼ ਰੱਖ ਦਿੱਤੀ ਹੈ। ਫੈਸਲਾ ਜਨਤਾ ਨੇ ਲੈਣਾ ਹੈ ਕਿਉਂਕਿ ਜਨਤਾ ਹੀ ਜਨਾਰਦਨ ਹੈ। ਵੈਸੇ ਅਸੀਂ ਤੇ ਵਾਰ-ਵਾਰ ਕਹਿੰਦੇ ਆ ਜਨਤਾ ਨੂੰ।
ਕੀ ਵੇਖਿਆ ਜਾਵੇ ਵੀ ਜਿੰਨਿਆਂ ਨੂੰ ਤੁਸੀਂ ਕੰਮ ਦਿੱਤੇ ਆ, ਉਹ ਪੱਕੀ ਲੇਬਰ ਹੈਗੀ, ਉਹ ESI ਜਿਹੜਾ ਉਹਨਾਂ ESI ਦਾ ਉਹਨਾਂ ਦੇ ਕਾਰਡ ਬਣੇ ਲੇਬਰ ਦੇ, ਫੰਡ ਕਟਾਉਂਦੇ ਆ, PVF ਕਟਾਉਂਦੇ ਆ ਕਿ ਲੇਬਰ ਦਾ ਸ਼ੋਸ਼ਣ ਹੀ ਕਰਦੇ, ਇੱਧਰੋਂ ਉੱਧਰੋਂ ਫੜ ਕੇ ਕੰਮ ਕਰਾਈ ਜਾਂਦੇ, ਕੰਮ ਕੋਈ ਲੈਂਦਾ ਕਰੀ ਕੋਈ ਜਾਂਦਾ।
ਜੀ। ਨਹੀਂ ਨਹੀਂ ਜੀ, ਉਹ ESI ਦੇ ਕਾਰਡ ਨਾ ਅਫਸਰਾਂ ਦੇ ਬਣ ਗਏ, ਉਹ ਲਿਫਾਫੇ ਰੂਪੀ ਕਾਰਡ ਨਹੀਂ ਹੁੰਦੇ ਜਿਹੜੇ ਵੀ ਹਰ ਸਾਲ ਹਰ ਮਹੀਨੇ ਲਿਫਾਫਾ ਜਾਣਾ, ਉਹ ESI card ਦਾ ਹੀ
ਦੇਖੋ, ਇਹ ਬੜਾ ਤਗੜਾ ਸਕੈਂਡਲ ਹੈ। ਇੱਕ ਇੱਕ ਫਰਮ ਦਾ ਨਾਂ ਲੈ ਕੇ ਫਿਰ ਅਸੀਂ ਦੱਸਾਂਗੇ ਵੀ ਕਿਹਨੂੰ ਕਿੰਨੇ ਦੇ ਮਿਲੇ, ਇਹਨੇ ਕੀ ਕੀਤਾ।
ਆ। ਬਿਲਕੁਲ ਜ਼ਰੂਰ ਦੱਸਾਂਗੇ।
ਅੱਜ ਤੇ ਬੇਸਿਕ ਚੀਜ਼ਾਂ ਦੱਸੀਆਂ ਸੀ।
ਜੇ ਐਕਸ਼ਨ ਸਰਕਾਰ ਨਹੀਂ ਲਏਗੀ ਤੇ ਅਸੀਂ ਕੱਲੀ ਕੱਲੀ ਫਰਮ ਦਾ ਜਿਹਨੇ ਜਿਹਨੇ ਕਿੰਨੇ ਕਿੰਨੇ ਉਹਨੇ ਕੰਮ ਕੀਤੇ ਨੇ, ਉਹਦਾ ਜਿਹੜਾ ਉਜਾਗਰ ਕਰਾਂਗੇ। ਸਾਨੂੰ ਚੇਅਰਮੈਨ ਸਾਹਿਬ ਕਹਿੰਦੇ ਵੀ ਤੁਸੀਂ ਸਾਨੂੰ ਦੇ ਦਿਓ, ਫਿਰ ਤੁਸੀਂ ਕਹਿ ਦਿਓ ਵੀ ਮੇਰਾ ਤੰਤਰ ਜਿਹੜਾ ਬਿਲਕੁਲ ਫੇਲ ਆ, ਸਾਨੂੰ ਮੁੱਖ ਮੰਤਰੀ ਸਾਹਿਬ ਮੰਗ ਲੈਣ ਸਾਡੇ ਕੋਲ, ਅਸੀਂ ਸਾਰਾ ਦਾ ਸਾਰਾ ਰਿਕਾਰਡ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਦੇਣ ਨੂੰ ਤਿਆਰ ਹਾਂ। ਚਲੋ, ਫੈਸਲਾ ਜਨਤਾ ਨੇ ਲੈਣਾ ਹੈ। ਜੇ ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਦਾ ਹੈ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਨਾਲ ਦੀ ਨਾਲ ਮੈਂ ਉਹਨਾਂ ਦਰਸ਼ਕਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਦਰਸ਼ਕ ਸਾਡੇ ਉੱਤੇ ਇਤਬਾਰ ਕਰਕੇ ਇਹ ਦਸਤਾਵੇਜ਼, ਇਹ ਜਾਣਕਾਰੀਆਂ ਸਾਡੇ ਤੱਕ ਪਹੁੰਚਾ ਰਹੇ ਨੇ, ਕਿਉਂਕਿ ਜਨਤਾ ਦੇ ਸਹਿਯੋਗ ਤੋਂ ਬਿਨਾ ਅਸੀਂ ਕੋਈ ਵੀ ਕੰਮ ਜਿਹੜਾ ਉਹ ਸਕੈਂਡਲ ਕੋਈ ਵੀ ਹੈ, ਉਹ ਤੁਹਾਡੇ ਸਾਹਮਣੇ ਨਹੀਂ ਰੱਖ ਸਕਦੇ। ਜਨਤਾ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।